ਉਧਰ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਚੌਕਸੀ ਵਰਤ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਉੱਤੇ ਪਹਿਰਾ ਦਿੰਦਿਆਂ ਸੂਬੇ ਭਰ ਦੇ ਵਿੱਚ ਪੁਲਿਸ ਦੇ ਵੱਲੋਂ ਹਾਈਟੈਕ ਨਾਕੇ ਲਗਾਏ ਗਏ ਨੇ। ਇਸ ਨੂੰ ਮੁੱਖ ਰੱਖਦਿਆਂ ਪਟਿਆਲਾ ਦੇ ਥਾਣਾ ਸ਼ੰਭੂ ਪੁਲਿਸ ਦੇ ਵੱਲੋਂ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਉੱਤੇ ਹਾਈਟੈਕ ਨਾਕਾ ਲਗਾ ਕੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਦੂਰ ਤੋਂ ਹੀ ਜਿਹੜਾ ਕਿ ਨੈਸ਼ਨਲ ਹਾਈਵੇ ਨੰਬਰ 44 ਉੱਤੇ ਥਾਣਾ ਸ਼ੰਭੂ ਦੀ ਪੁਲਿਸ ਵੱਲੋਂ ਲਗਾਏ ਗਏ ਨਾਕੇ ਦੇ ਦੌਰਾਨ ਜਿੱਥੇ ਪੁਲਿਸ ਨੇ ਗੱਡੀਆਂ ਦੀ ਚੈਕਿੰਗ ਕੀਤੀ ਹੈ, ਉੱਥੇ ਹੀ ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਨੂੰ ਰੋਕ ਕੇ ਉਹਨਾਂ ਦੇ ਵਿੱਚ ਸਵਾਰ ਯਾਤਰੀਆਂ ਦੇ ਬੈਗ ਖੰਗਾਲੇ ਗਏ ਨੇ। ਇਸ ਮੌਕੇ ਹਾਈਟੈਕ ਨਾਕੇ ਦੇ ਉੱਤੇ ਤੈਨਾਤ ਥਾਣਾ ਸ਼ੰਭੂ ਦੇ ਐਸਆਈ ਜਸਵੰਤ ਸਿੰਘ ਦੇ ਵੱਲੋਂ ਆਪਣੀ ਪੁਲਿਸ ਪਾਰਟੀ ਸਮੇਤ ਆਉਣ ਜਾਣ ਵਾਲੇ ਹਰ ਇੱਕ ਵਾਹਨ ਦੇ ਉੱਤੇ ਪੈਣੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਇਸ ਮੌਕੇ ਐਸਆਈ ਜਸਵੰਤ ਸਿੰਘ ਨੇ ਕਿਹਾ ਹੈ ਕਿ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੀਆਂ ਹਦਾਇਤਾਂ ਅਨੁਸਾਰ ਥਾਣਾ ਸ਼ੰਭੂ ਦੀ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਉੱਤੇ ਹਾਈਟੈਕ ਨਾਕਾ ਲਗਾਇਆ ਗਿਆ ਹੈ ਤੇ ਹਰ ਰੋਜ਼ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਐਸਆਈ ਜਸਵੰਤ ਸਿੰਘ ਨੇ ਕਿਹਾ ਹੈ ਕਿ ਥਾਣਾ ਸ਼ੰਭੂ ਦੀ ਪੁਲਿਸ ਦੇ ਵੱਲੋਂ ਇਸ ਹਾਈਟੈਕ ਨਾਕੇ ਦੌਰਾਨ ਵਾਹਨਾਂ ਦੀ ਚੈਕਿੰਗ ਮੌਕੇ ਕਾਫੀ ਪ੍ਰਾਪਤੀਆਂ ਹਾਸਲ ਕੀਤੀਆਂ ਨੇ।
ANB news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਨੈਸ਼ਨਲ ਹਾਈਵੇ ਨੰਬਰ 44 ਤੇ ਮੌਜੂਦ ਹਾਂ, ਜਿੱਥੇ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਪੁਲਿਸ ਵੱਲੋਂ ਮੁਸਤੈਦੀ ਵਰਤੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਨੈਸ਼ਨਲ ਹਾਈਵੇ ਨੰਬਰ 44 ਦੀਆਂ ਨੇ, ਜਿੱਥੇ ਸ਼ੰਭੂ ਦੀ ਪੁਲਿਸ ਵੱਲੋਂ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਵੱਡੇ ਪੱਧਰ ਦੇ ਉੱਤੇ ਇਹ ਨਾਕਾ ਜਿਹੜਾ ਲਾਇਆ ਗਿਆ ਹੈ। ਦੱਸ ਦਈਏ ਕਿ ਦਿੱਲੀ ਤੇ ਅੰਮ੍ਰਿਤਸਰ ਵਾਲੀ ਇਹ ਰੋਡ ਹੈ, ਨੈਸ਼ਨਲ ਹਾਈਵੇ ਨੰਬਰ 44। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪ੍ਰਾਈਵੇਟ ਬੱਸ ਨੂੰ ਪੁਲਿਸ ਨੇ ਰੋਕਿਆ ਤੇ ਸਾਰੇ ਯਾਤਰੀ ਨੇ ਜਿਹੜੇ ਬੱਸ ਦੇ ਵਿੱਚ ਸਵਾਰ ਨੇ, ਉਹਨਾਂ ਨੂੰ ਬੱਸ ਤੋਂ ਬਾਹਰ ਕੱਢ ਕੇ ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਆ। ਬੈਗ ਨੇ ਜਿਹੜੇ ਪੁਲਿਸ ਵੱਲੋਂ ਫਰੋਲੇ ਜਾ ਰਹੇ ਨੇ, ਤਾਂ ਜੋ ਕੋਈ ਵੀ ਸ਼ੱਕੀ ਅਤੇ ਮਾੜਾ ਅਨਸਰ ਆ ਜਿਹੜਾ ਸ਼ਹਿਰ ਦੇ ਵਿੱਚ ਅਜਿਹੀ ਵਸਤੂ ਨਾ ਲਿਆ ਸਕੇ ਜਿਸ ਦੇ ਨਾਲ ਮਾਹੌਲ ਹੈ ਜਿਹੜਾ ਖਰਾਬ ਹੋਵੇ। ਸੋ ਲਗਾਤਾਰ ਪੰਜਾਬ ਪੁਲਿਸ ਵੱਲੋਂ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਚੌਕਸੀ ਵਰਤੀ ਜਾ ਰਹੀ ਹੈ ਤੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਨੇ ਸਖਤ ਨਾਕੇ ਲਗਾਏ ਹੋਏ ਨੇ ਤੇ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੈਸ਼ਨਲ ਹਾਈਵੇ ਨੰਬਰ 44 ਦੀਆਂ ਇਹ ਤਸਵੀਰਾਂ ਨੇ, ਜਿੱਥੇ ਥਾਣਾ ਸ਼ੰਭੂ ਦੀ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਇੱਕ ਬੱਸ ਨੂੰ ਰੋਕਿਆ ਗਿਆ ਤੇ ਪ੍ਰਾਈਵੇਟ ਬੱਸ ਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸਵਾਰ ਨੇ, ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੇ ਬੈਗ ਨੇ ਜਿਹੜੇ ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਤਾਂ ਜੋ ਕੋਈ ਵੀ ਵਸਤੂ, ਅਜਿਹੀ ਵਸਤੂ ਹੈ ਜਿਹੜੀ ਸ਼ਹਿਰ ਦੇ ਵਿੱਚ ਨਾ ਆ ਸਕੇ, ਜਿਸ ਦੇ ਨਾਲ ਮਾਹੌਲ ਖਰਾਬ ਹੋਵੇ। ਸੋ ਲੋਕ ਸਭਾ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਤੇ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਪੰਜਾਬ ਪੁਲਿਸ ਵੀ ਪੂਰੀ ਚੌਕਸੀ ਵਰਤ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ ਪੁਲਿਸ ਵੱਲੋਂ ਸਖਤ ਨਾਕਾਬੰਦੀ ਕੀਤੀ ਗਈ ਹੈ ਤੇ ਆਉਣ ਜਾਣ ਵਾਲੇ ਵਾਹਨਾਂ ਦੇ ਨਾਲ-ਨਾਲ ਹੁਣ ਬੱਸਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ, ਕਿਉਂਕਿ ਬੱਸਾਂ ਦੇ ਵਿੱਚ ਸਵਾਰੀਆਂ ਜਿਹੜੀਆਂ ਸਵਾਰ ਹੋ ਕੇ ਆਉਂਦੀਆਂ ਨੇ, ਕੋਈ ਕਿਤੋਂ ਆ ਰਿਹਾ, ਕੋਈ ਕਿਹੜੇ ਸੂਬੇ ਤੋਂ ਆ ਰਿਹਾ, ਤਾਂ ਉਹਨਾਂ ਦੇ ਬੈਗ ਨੇ ਜਿਹੜੇ, ਉਹਨਾਂ ਦੇ ਸਮਾਨ ਦੀ ਤਲਾਸ਼ੀ ਲਈ ਜਾ ਰਹੀ ਹੈ। ਤਸਵੀਰਾਂ ਨੇ ਜਿਹੜੀਆਂ ਨੈਸ਼ਨਲ ਹਾਈਵੇ ਨੰਬਰ 44 ਦੀਆਂ ਨੇ, ਜਿੱਥੇ ਥਾਣਾ ਸ਼ੰਭੂ ਦੀ ਪੁਲਿਸ ਵੱਲੋਂ ਹਾਈ ਟੈਕ ਨਾਕਾ ਜਿਹੜਾ ਹਾਈਵੇ ਦੇ ਉੱਤੇ ਲਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਵੱਖ-ਵੱਖ ਥਾਵਾਂ ਤੇ ਇਹ ਨਾਕਾਬੰਦੀ ਹੈ ਜਿਹੜੀ ਦੇਖਣ ਨੂੰ ਮਿਲਦੀ ਹੈ ਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਸੋ ਬੱਸ ਨੂੰ ਰੋਕਿਆ ਗਿਆ ਸੀ ਤੇ ਤਲਾਸ਼ੀ ਲਈ ਗਈ ਹੈ ਬੱਸ ਦੀ। ਯਾਤਰੀਆਂ ਦੇ ਸਮਾਨ, ਬੈਗ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ ਹੈ। ਸੋ ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੁਲਿਸ ਵੱਲੋਂ ਨਾਕੇ ਲਗਾਏ ਗਏ ਨੇ, ਤਾਂ ਨਾਕਾਬੰਦੀ ਦੇ ਦੌਰਾਨ ਪੁਲਿਸ ਵੱਲੋਂ ਮੁਸਤੈਦੀ ਵਰਤੀ ਜਾ ਰਹੀ ਹੈ ਤੇ ਆਉਣ ਜਾਣ ਵਾਲੇ ਵਾਹਨਾਂ ਦੇ ਨਾਲ ਹੁਣ ਬੱਸਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਨੇ ਜਿਹੜੀਆਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਦਿਖਾ ਦਈਏ, ਲਗਾਤਾਰ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਵਾਹਨਾਂ ਨੂੰ ਰੋਕਿਆ ਜਾ ਰਿਹਾ ਹੈ। ਸ਼ੱਕੀ ਅਤੇ ਮਾੜੇ ਅਨਸਰਾਂ ਦੇ ਉੱਤੇ ਪੁਲਿਸ ਨੇ ਤਿੱਖੀ ਨਿਗਾਹ ਜਿਹੜੀ ਬਣਾ ਕੇ ਰੱਖੀ ਹੋਈ ਹੈ। ਤਾਂ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇੱਕ ਗੱਡੀ ਹੈ, ਗੱਡੀ ਨੂੰ ਰੋਕ ਕੇ ਉਸਦੀ ਤਲਾਸ਼ੀ ਹੈ ਜਿਹੜੀ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਲੈ ਰਹੇ ਨੇ। ਹਰੇਕ ਆਉਣ ਜਾਣ ਵਾਲੀ ਗੱਡੀ ਨੂੰ ਗੰਭੀਰਤਾ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈ, ਕਾਗਜ਼ਾਤ ਚੈੱਕ ਕੀਤੇ ਜਾ ਰਹੇ ਨੇ, ਨਾਲ ਹੀ ਗੱਡੀ ਦੇ ਵਿੱਚ ਜੋ ਵੀ ਸਮਾਨ ਹੈ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਨੇ ਜਿਹੜੀਆਂ ANB news channel ਤੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨੈਸ਼ਨਲ ਹਾਈਵੇ ਨੰਬਰ 44 ਦੇ ਉੱਤੇ ਸ਼ੰਭੂ ਥਾਣਾ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਮੁਸਤੈਦ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਇਹ ਜਿਹੜਾ ਹਾਈਵੇ ਹੈ, ਇਹ ਅੰਮ੍ਰਿਤਸਰ ਤੋਂ ਦਿੱਲੀ ਨੂੰ ਰੋਡ ਜਾਂਦੀ ਹੈ, ਜਿੱਥੇ ਹਾਈਟੈਕ ਨਾਕਾ ਜਿਹੜਾ ਸ਼ੰਭੂ ਪੁਲਿਸ ਵੱਲੋਂ ਲਾਇਆ ਗਿਆ ਤੇ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹਾਲਾਂਕਿ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਪਰੰਤੂ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਚੌਕਸੀ ਵਰਤੀ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਹੋਏ ਨੇ ਤੇ ਹਾਈਟੈਕ ਨਾਕੇ ਦੇਖਣ ਨੂੰ ਮਿਲਦੇ ਨੇ, ਜਿੱਥੇ ਪੁਲਿਸ ਵੱਲੋਂ ਚੈਕਿੰਗ ਹੈ ਜਿਹੜੀ ਕੀਤੀ ਜਾਂਦੀ ਹੈ। ਸੋ ਤਸਵੀਰਾਂ ਨੇ ਜਿਹੜੀਆਂ ਨੈਸ਼ਨਲ ਹਾਈਵੇ ਨੰਬਰ 44 ਦੀਆਂ ਨੇ, ਜਿੱਥੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਬੱਸ ਨੂੰ ਪੁਲਿਸ ਨੇ ਰੋਕਿਆ ਸੀ ਤੇ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ। ਜਿਹੜੇ ਯਾਤਰੀ ਬੱਸ ਦੇ ਵਿੱਚ ਸਵਾਰ ਸਨ, ਉਹਨਾਂ ਨੂੰ ਬੱਸ ਤੋਂ ਬਾਹਰ ਉਤਾਰਿਆ ਗਿਆ ਤੇ ਉਹਨਾਂ ਦੇ ਬੈਗ ਜਾਂ ਯਾਤਰੀਆਂ ਦੇ ਜੋ ਵੀ ਸਮਾਨ ਹੈ ਉਹਦੀ ਗੰਭੀਰਤਾ ਦੇ ਨਾਲ ਪੁਲਿਸ ਚੈਕਿੰਗ ਕਰਦੀ ਨਜ਼ਰ ਆ ਰਹੀ ਹੈ। ਸੋ ਲੋਕ ਸਭਾ ਚੋਣਾਂ ਨੇ ਤੇ ਉਸ ਨੂੰ ਲੈ ਕੇ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ ਤੇ ਸ਼ੱਕੀ ਅਤੇ ਮਾੜੇ ਅਨਸਰਾਂ ਦੇ ਉੱਤੇ ਪੁਲਿਸ ਦੀ ਪੈਣੀ ਨਿਗਾਹ ਜਿਹੜੀ ਬਣੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਬੱਸ ਦੇ ਵਿੱਚ ਜਿੰਨਾ ਵੀ ਯਾਤਰੀਆਂ ਦਾ ਸਮਾਨ ਸੀਗਾ, ਬੈਗ ਸੀਗੇ, ਉਹਨਾਂ ਦੀ ਤਲਾਸ਼ੀ ਪੁਲਿਸ ਵੱਲੋਂ ਲਈ ਜਾ ਰਹੀ ਹੈ। ਸੋ ਤਸਵੀਰਾਂ ਨੇ ਜਿਹੜੀਆਂ ANB news channel ਤੇ ਤੁਹਾਨੂੰ ਦਿਖਾ ਰਹੇ ਹਾਂ। ਸ਼ੰਭੂ ਦੀ ਪੁਲਿਸ ਹੈ ਜਿਹੜੀ, ਉਹਦੇ ਵੱਲੋਂ ਹਾਈਟੈਕ ਨਾਕਾ ਲਾਇਆ ਗਿਆ। ਲੋਕ ਸਭਾ ਚੋਣਾਂ ਨੂੰ ਲੈ ਕੇ ਇਹ ਨਾਕਾਬੰਦੀ ਜਿਹੜੀ ਕੀਤੀ ਗਈ ਹੈ ਤੇ ਨੈਸ਼ਨਲ ਹਾਈਵੇ ਨੰਬਰ 44 ਹੈ, ਜੋ ਕਿ ਦਿੱਲੀ ਤੋਂ ਅੰਮ੍ਰਿਤਸਰ ਨੂੰ ਇਹ ਰੋਡ ਹੈ ਜਿਹੜੀ ਜਾਂਦੀ ਹੈ ਤੇ ਜਿੱਥੇ ਪ੍ਰਾਈਵੇਟ ਅਤੇ ਸਰਕਾਰੀ ਬੱਸਾਂ ਨੂੰ ਰੋਕਿਆ ਜਾ ਰਿਹਾ। ਹੁਣ ਇੱਕ ਹੋਰ ਬੱਸ ਹੈ ਜਿਹੜੀ, ਉਸ ਨੂੰ ਵੀ ਪੁਲਿਸ ਨੇ ਰੋਕਿਆ। ਪੰਜਾਬ ਰੋਡਵੇਜ਼ ਦੀ ਬੱਸ ਹੈ ਜਿਹੜੀ, ਉਸ ਨੂੰ ਵੀ ਰੋਕਿਆ ਗਿਆ ਤੇ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ANB news channel ਤੇ ਦਿਖਾ ਰਹੇ ਹਾਂ, ਜਿੱਥੇ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਵਰਤੀ ਜਾ ਰਹੀ। ਯਾਤਰੀਆਂ ਦਾ ਜਿੰਨਾ ਵੀ ਸਮਾਨ ਬੱਸ ਦੇ ਵਿੱਚ ਮੌਜੂਦ ਹੈ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਮੁਲਾਜ਼ਮ ਨੇ ਜਿਹੜੇ ਬੈਗ ਫਰੋਲ ਰਹੇ ਨੇ ਤਾਂ ਜੋ ਕੋਈ ਵੀ ਅਜਿਹੀ ਵਸਤੂ ਸ਼ਹਿਰ ਦੇ ਵਿੱਚ ਦਾਖਲ ਨਾ ਹੋਵੇ ਜਿਸ ਦੇ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਸੋ ਲਗਾਤਾਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਪੰਜਾਬ ਪੁਲਿਸ ਨੂੰ ਪਹਿਲੇ ਦਿਨ ਤੋਂ ਹੀ ਸਖਤ ਨਿਰਦੇਸ਼ ਜਾਰੀ ਕਰ ਦਿੱਤੇ ਗਏ ਸਨ ਤੇ ਪੁਲਿਸ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਾਈ ਟੈਕ ਨਾਕੇ ਲਗਾਏ ਗਏ ਤੇ ਉਸੇ ਨਾਕਿਆਂ ਦੇ ਵਿੱਚ ਇੱਕ ਇਹ ਨਾਕਾ ਵੀ ਹੈ ਜੋ ਕਿ ਨੈਸ਼ਨਲ ਹਾਈਵੇ ਨੰਬਰ 44 ਤੇ ਲਾਇਆ ਗਿਆ ਤੇ ਸ਼ੰਭੂ ਦੀ ਪੁਲਿਸ ਵੱਲੋਂ ਇਹ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਨਾਲ ਹੀ ਬੱਸਾਂ ਨੂੰ ਵੀ ਰੋਕਿਆ ਜਾ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪ੍ਰਾਈਵੇਟ ਬੱਸ ਨੂੰ ਰੋਕਿਆ ਗਿਆ ਤੇ ਨਾਲ ਹੀ ਹੁਣ ਇੱਕ ਸਰਕਾਰੀ ਬੱਸ ਹੈ ਜਿਹੜੀ ਪੰਜਾਬ ਰੋਡਵੇਜ, ਜੋ ਕਿ ਅੰਮ੍ਰਿਤਸਰ ਨੂੰ ਜਾ ਰਹੀ ਸੀ ਤੇ ਉਸ ਨੂੰ ਰੋਕ ਕੇ ਤਲਾਸ਼ੀ ਲਈ ਗਈ ਹੈ। ਸੋ ਤਸਵੀਰਾਂ ਨੇ ਜਿਹੜੀਆਂ ANB news channel ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਆ। ਯਾਤਰੀਆਂ ਦੇ ਬੈਗ ਨੇ ਜਿਹੜੇ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਤੇ ਦੇਖਿਆ ਜਾ ਰਿਹਾ ਵੀ ਕੋਈ ਵੀ ਵਿਅਕਤੀ ਕੋਈ ਅਜਿਹੀ ਵਸਤੂ ਆਪਣੇ ਨਾਲ ਲੈ ਕੇ ਤਾਂ ਨਹੀਂ ਜਾ ਰਿਹਾ ਜਿਸ ਨਾਲ ਮਾਹੌਲ ਖਰਾਬ ਹੋਵੇ। ਸੋ ਲਗਾਤਾਰ ਪੁਲਿਸ ਦੀ ਪੈਣੀ ਨਜ਼ਰ ਹੈ ਜਿਹੜੀ ਲੋਕਾਂ ਦੇ ਉੱਤੇ ਬਣੀ ਹੋਈ ਹੈ ਤੇ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਪੁਲਿਸ ਨੂੰ ਬਣਦਾ ਸਹਿਯੋਗ ਦੇਣ ਤੇ ਜੇਕਰ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ। ਸੋ ਲਗਾਤਾਰ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਕੱਲੇ-ਕੱਲੇ ਬੈਗ ਦੀ ਫਰੋਲਾ ਫਰੋਲੀ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। ANB news channel ਤੇ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਨੈਸ਼ਨਲ ਹਾਈਵੇ ਨੰਬਰ 44, ਜੋ ਕਿ ਦਿੱਲੀ ਤੇ ਅੰਮ੍ਰਿਤਸਰ ਨੂੰ ਇਹ ਹਾਈਵੇ ਹੈ ਜਿਹੜਾ ਜਾਂਦਾ ਤੇ ਜਿੱਥੇ ਸ਼ੰਭੂ ਦੀ ਪੁਲਿਸ ਵੱਲੋਂ ਹਾਈਟੈਕ ਨਾਕਾ ਲਾ ਕੇ ਇਹ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਯਾਤਰੀ ਨੇ ਜਿਹੜੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਪੁਲਿਸ ਵੱਲੋਂ ਜੋ ਇਹ ਚੈਕਿੰਗ ਅਭਿਆਨ ਚਲਾਇਆ ਗਿਆ, ਇਸ ਨੂੰ ਕਿਵੇਂ ਦੇਖਿਆ ਜਾ ਰਿਹਾ ਹੈ। ਹਾਂਜੀ ਬਾਈ ਜੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਜਸਵੰਤ ਸਿੰਘ।
ਜਸਵੰਤ ਜੀ, ਕਿਹੜੇ ਥਾਣੇ ਦੀ ਪੁਲਿਸ ਹੈ ਜੀ?
ਥਾਣਾ ਸ਼ੰਭੂ।
ਸ਼ੰਭੂ, ਠੀਕ ਹੈ। ਤੇ ਨਾਕਾ ਜਿਹੜਾ ਲਾਇਆ ਗਿਆ, ਹਾਈ ਟੈਕ ਨਾਕਾ ਮੰਨਿਆ ਜਾਵੇ?
ਨਾਕਾ ਚੈਕਿੰਗ ਕਰ ਰਹੇ ਅਸੀਂ ਤਾਂ।
ਕਿਵੇਂ ਮਤਲਬ ਚਲਾਇਆ ਜਾ ਰਿਹਾ ਚੈਕਿੰਗ ਫਿਰ ਦੱਸ ਦਿਓ।
ਚੈੱਕ ਦੇਖ ਰਿਹਾ, ਕੋਈ ਅਨਸੈਸਰੀ ਕੋਈ ਵੀ ਸਮਾਨ ਲੈ ਕੇ ਆਉਂਦਾ, ਚੈੱਕ ਕਰਦੇ ਆ।
ਹਰ ਰੋਜ਼ ਨਾਕਾਬੰਦੀ?
ਹਰ ਰੋਜ਼ ਲਾਉਂਦੇ ਆ।
ਤੇ ਹੁਣ ਨਾਕਾਬੰਦੀ ਦੇ ਦੌਰਾਨ ਸਰ ਕੋਈ ਅਜਿਹੀ ਵਸਤੂ ਹੁਣ ਤੱਕ ਮਿਲੀ ਜਿਸ ਨਾਲ?
ਕੋਈ ਨਹੀਂ ਮਿਲੀ ਹੈ, ਜੋ ਮਿਲਦੀ ਅਸੀਂ ਅਫਸਰ ਨੂੰ ਦੱਸਦੇ ਆ।
ਤੇ ਵਾਹਨਾਂ ਦੇ ਨਾਲ ਬੱਸਾਂ ਨੂੰ ਵੀ ਰੋਕਿਆ
ਬੱਸਾਂ, ਕਾਰਾਂ ਸਾਰੇ ਚੈੱਕ ਕਰਦੇ ਆ।
ਸੋ ਜਸਵੰਤ ਸਿੰਘ ਨੇ ਦੱਸਿਆ ਕਿ ਬੱਸਾਂ ਤੇ ਕਾਰਾਂ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਜਿਹੜਾ ਵਿਅਕਤੀ ਹੈ ਸ਼ੱਕੀ ਜਾਂ ਮਾੜਾ ਅਨਸਰ ਕੋਈ ਅਜਿਹੀ ਵਸਤੂ ਨਾ ਲਿਆ ਸਕੇ ਜਿਸ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੋਏ। ਜਸਵੰਤ ਜੀ, ਇੱਕ ਗੱਲ ਹੋਰ ਦੱਸੋ, ਇਹ ਨਾਕਾ ਜਿਹੜਾ ਹਾਈ ਟੈਕ ਨਾਕਾ ਮੰਨਿਆ ਜਾ ਰਿਹਾ ਤੇ ਕਿੰਨੇ ਮੁਲਾਜ਼ਮ ਉਰੇ ਤਾਇਨਾਤ ਨੇ ਤੇ ਕੀ ਤੁਹਾਨੂੰ ਨਿਰਦੇਸ਼ ਦਿੱਤੇ?
ਪੰਜ ਛੇ ਮੁਲਾਜ਼ਮ ਨੇ। ਅਸੀਂ ਤਾਂ ਡਰੱਗ ਕੁਝ ਵੀ ਨਸ਼ਾ ਆਉਂਦਾ ਕੁਝ ਵੀ ਉੱਥੇ ਰੋਕਦੇ ਆ।
ਤੇ ਕਿੰਨੇ ਦਿਨ ਇਹ ਨਾਕਾ ਲਗਾਤਾਰ ਜਾਊ?
ਲਗਾਤਾਰ ਇਲਾਕਾ ਚੱਲਦਾ।
ਤੇ ਇਹ ਨਾਕਾਬੰਦੀ ਦੇ ਦੌਰਾਨ ਜਦੋਂ ਤੱਕ ਤੁਸੀਂ ਖੜੇ ਹੋ ਉਰੇ, ਚਾਹੇ 4 ਦਿਨ ਪਹਿਲਾਂ ਦਾ ਲਾਇਆ ਹੋਵੇ ਚਾਹੇ ਅੱਜ ਲਾਇਆ, ਹੁਣ ਤੱਕ ਕੋਈ ਪ੍ਰਾਪਤੀ ਹੋਵੇ?
ਪ੍ਰਾਪਤੀ ਕੀਤੀ ਹੈ, ਪਰਸੋਂ ਅਸੀਂ 3.5 ਕਿਲੋ ਚਾਂਦੀ ਫੜ ਕੇ 4.5 ਕਿਲੋ ਉਹਨੂੰ ਜੁਰਮਾਨਾ ਕਰਵਾਇਆ। ਉਹ ਤੋਂ ਪਹਿਲਾਂ ਅਫੀਮ ਫੜੀ ਸੀ।
ਠੀਕ ਹੈ। ਤੇ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤੇ ਲੋਕਾਂ ਨੂੰ ਤੁਹਾਡੀ ਕੀ ਅਪੀਲ ਹੈ?
ਅਸੀਂ ਤਾਂ ਕਹਿੰਦੇ ਵੀ ਨਸ਼ਿਆਂ ਤੋਂ ਦੂਰ ਰਹੋ ਬਸ।
ਇਕੱਲੇ ਨਸ਼ਿਆਂ ਨੂੰ ਲੈ ਕੇ ਚੈਕਿੰਗ ਹੈ ਜਾਂ ਕੋਈ ਹੋਰ ਵੀ ਜਿਵੇਂ ਇੱਥੇ?
ਜੇ ਕੋਈ ਵੈਪਨ ਵੂਪਨ ਵੀ ਲੈ ਕੇ ਆਉਂਦਾ, ਪਿੱਛੇ ਵੈਪਨ ਵੀ ਫੜੇ ਨੇ ਅਸੀਂ।
ਅੱਛਾ ਜੀ, ਠੀਕ ਹੈ। ਸੋ ਸਾਡੇ ਨਾਲ ਜਸਵੰਤ ਸਿੰਘ ਜੋ ਕਿ ਮੁਲਾਜ਼ਮ ਨੇ ਥਾਣਾ ਸ਼ੰਭੂ ਤੋਂ, ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਸ਼ੱਕੀ ਅਤੇ ਮਾੜਾ ਅਨਸਰ ਹੈ ਉਹਦੇ ਉੱਤੇ ਪੁਲਿਸ ਦੀ ਨਿਗਾਹ ਤੇ ਹਰ ਰੋਜ਼ ਹਾਈਟੈਕ ਨਾਕਾ ਲਾ ਕੇ ਇੱਥੇ ਚੈਕਿੰਗ ਕੀਤੀ ਜਾਂਦੀ ਹੈ ਤੇ ਗੰਭੀਰਤਾ ਦੇ ਨਾਲ ਇਹ ਚੈਕਿੰਗ ਹੈ ਜਿਹੜੀ ਹਰ ਰੋਜ਼ ਕੀਤੀ ਜਾ ਰਹੀ ਹੈ। ਤੇ ਇਸੇ ਚੈਕਿੰਗ ਦੇ ਦੌਰਾਨ ਥਾਣਾ ਸ਼ੰਭੂ ਦੀ ਪੁਲਿਸ ਨੂੰ ਕਾਫੀ ਪ੍ਰਾਪਤੀਆਂ ਵੀ ਹਾਸਲ ਹੋਈਆਂ ਨੇ ਤੇ ਨਾਲ ਹੀ ਜਸਵੰਤ ਸਿੰਘ ਦਾ ਕਹਿਣਾ ਹੈ ਕਿ ਇਹ ਜਿਹੜੀ ਚੈਕਿੰਗ ਹੈ ਲਗਾਤਾਰ ਜਾਰੀ ਰਹੂਗੀ ਅਤੇ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਨਜ਼ਦੀਕ ਆ ਰਹੀਆਂ ਨੇ ਤੇ ਉਸ ਨੂੰ ਲੈ ਕੇ ਪਟਿਆਲਾ ਪੁਲਿਸ ਯਾਨੀ ਕਿ ਥਾਣਾ ਸ਼ੰਭੂ ਜਿਹੜੀ ਪੁਲਿਸ ਹੈ ਪੂਰੀ ਤਰ੍ਹਾਂ ਮੁਸਤੈਦ ਅਤੇ ਨਾਕਾਬੰਦੀ ਕਰਕੇ ਹਰ ਰੋਜ਼ ਵਾਹਨਾਂ ਦੀ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤਜਿੰਦਰ ਚੰਦੀ, ਸ਼ੰਭੂ।